ਵਾਹਿਗੁਰੂ ਸਾਹਿਬ ਜੀਓ। ਦਾਸ ਤੇਰੇ ਕੀ ਬੇਨਤੀ ਰਿੱਧ ਕਰ ਪਰਗਾਸ। ਤੁਮਰੀ ਕਿਰਪਾ ਤੇ ਪਾਰ ਬ੍ਰਹਮ ਦੋਖਨ ਕੋ ਨਾਸ। ਚਰਨ ਕਮਲ ਕਾ ਆਸਰਾ ਪ੍ਰਭ ਪੁਰਖ ਗੁਣ ਤਾਸ। ਕੀਰਤਨ ਨਾਮ ਸਿਮਰਤ ਰਹੂੰ ਜਬ ਲਗ ਘਟ ਸਾਸ। ਮਾਤ ਪਿਤਾ ਬੰਧਪ ਤੂੰ ਹੈ, ਤੂੰ ਸਰਬ ਨਿਵਾਸ। ਨਾਨਕ ਪ੍ਰਭ ਸ਼ਰਨਾਗਤੀ ਜਾ ਕੋ ਨਿਰਮਲ ਜਾਸ। ਬੇਸ਼ੁਮਾਰ ਅਥਾਹ ਗਣਤ ਤੋਲੈ, ਜਿਉ ਬੁਲਾਵੋ ਤਿਉ ਨਾਨਕ ਦਾਸ ਬੋਲੇ। ਵਾਹਿਗੁਰੂ ਸਾਹਿਬ ਜੀਓ। ਮਿਥਿਆ ਸ਼ਰਵਨ ਪਰ ਨਿੰਦਾ ਸੁਨੈ, ਮਿਥਿਆ ਹਸਤ ਪਰ ਦਰਬ ਕੋ ਹਿਰੈ। ਮਿਥਿਆ ਨੇਤਰ ਪੇਖਤ ਪਰ ਤੇ ਰੂਪਾਦ, ਮਿਥਿਆ ਰਸਨਾ ਭੋਜਨਨ ਸਵਾਦ। ਮਿਥਿਆ ਚਰਨ ਪਰ ਵਿਕਾਰ ਕੋ ਧਾਵੈ, ਮਿਥਿਆ ਮਨ ਪਰ ਲੋਭ ਲੁਭਾਵੈ। ਮਿਥਿਆ ਤਨ ਨਹੀਂ ਪਰ ਉਪਕਾਰਾ, ਮਿਥਿਆ ਬਾਸ ਲੇਤ ਬਿਕਾਰਾ। ਬਿਨ ਬੂਝੇ ਮਿਥਿਆ ਸਭ ਭਏ, ਸਫਲ ਦੇਹ ਨਾਨਕ ਹਰ ਹਰ ਨਾਮ ਲਏ। ਬਿਨ ਬੂਝੇ ਮਿਥਿਆ ਸਭ ਭਏ, ਸਫਲ ਦੇਹ ਨਾਨਕ ਹਰ ਹਰ ਨਾਮ ਲਏ। ਜੁਗੋ ਜੁਗ ਅਟਲ ਧੰਨ ਧੰਨ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ। ਸਤਿਗੁਰਾਂ ਦੀ ਚਰਨ ਸ਼ਰਨ ਸੰਧਿਆ ਦੀ ਇਕੱਤਰਤਾ 'ਚ ਸ਼ਾਮਲ ਹੋਏ ਹਾਂ। ਸਮਾਂ ਗੁਰਮਤਿ ਵਿਚਾਰਾਂ ਦਾ ਹੈ, ਆਓ ਜੁੜਨ ਦਾ ਯਤਨ ਕਰੀਏ। ਵਿਚਾਰ ਅਧੀਨ ਅਸੀਂ ਸੁਖਮਨੀ ਸਾਹਿਬ ਪਾਵਨ ਬਾਣੀ ਦੀ ਪੰਜਵੀਂ ਅਸ਼ਟਪਦੀ ਵਿਚਾਰ ਰਹੇ ਹਾਂ। ਗੁਰੂ ਬਖਸ਼ਿਸ਼ ਸਦਕਾ ਆਪ ਜੀ ਨੇ ਪੰਜਵੀਂ ਅਸ਼ਟਪਦੀ ਦੇ ਪੰਜਵੇਂ ਪਦੇ ਦਾ ਪਾਠ ਸਰਵਣ ਕੀਤਾ ਹੈ। ਸਤਿਗੁਰੂ ਇਕਾਗਰਤਾ ਬਖਸ਼ਣ, ਮਨ ਬਿਰਤੀਆਂ ਦਾ ਠਹਿਰਾਓ ਬਣੇ ਤਾਂ ਜੋ ਗੁਰਬਾਣੀ ਵਿਚਾਰ ਦੇ ਨਾਲ ਜੁੜਿਆ ਜਾ ਸਕੇ। ਆਰੰਭਤਾ ਤੋਂ ਪਹਿਲਾਂ ਗੁਰੂ ਬਖਸ਼ੀ ਫਤਿਹ ਦੀ ਸਾਂਝ ਪਿਆਰ ਅਦਬ ਅਤੇ ਸਤਿਕਾਰ ਦੇ ਨਾਲ ਬੁਲਾਓ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਜੀਵਨ ਦੇ ਵਿੱਚ ਪਰਮਾਤਮਾ ਵੱਲੋਂ ਪ੍ਰਾਪਤ ਸਰੀਰ ਤੇ ਸਰੀਰ ਦੇ ਨਾਲ ਪ੍ਰਾਪਤ 9 ਦਰਵਾਜ਼ਿਆਂ ਦੀ ਬੜੀ ਅਹਿਮੀਅਤ ਹੈ। ਜਿਸ ਨੇ ਆਪਣੇ ਸਰੀਰ ਦੇ 9 ਦਰਵਾਜ਼ੇ ਸਾਧ ਲਏ ਨੇ, ਉਹ 10ਵੇਂ ਦਵਾਰ ਤੱਕ ਅੱਪੜ ਸਕਦਾ। ਪਰ ਜਿਸ ਦਾ ਜੀਵਨ 9 ਦਰਵਾਜ਼ਿਆਂ ਦੇ ਵਿੱਚ ਉਲਝ ਗਿਆ ਹੈ, ਉਹ ਜੋ ਪੱਲੇ ਕੁਝ ਧਨ ਹੈ, ਕੁਝ ਰਾਸ ਪੂੰਜੀ ਹੈ, ਉਹ ਵੀ ਗਵਾ ਬੈਠਦਾ। ਪੰਜਵੀਂ ਅਸ਼ਟਪਦੀ ਦੇ ਸਾਹਿਬ ਪੰਜਵੇਂ ਪਦੇ ਅੰਤਰ ਸਰੀਰ ਦੇ ਅੰਗਾਂ ਦੀ ਵਿਅਰਥਤਾ ਦਾ ਜ਼ਿਕਰ ਕਰ ਰਹੇ। ਦੇਨਹਾਰ ਪ੍ਰਭ ਛੋਡ ਕੇ ਲਾਗੇ ਆਨ ਸਵਾਏ, ਨਾਨਕ ਕਹੂੰ ਨ ਸੀਜਈ ਬਿਨ ਨਾਵੈ ਪਤ ਜਾਏ। ਜੇ ਨਾਮ ਰਸ ਦੀ ਪ੍ਰਾਪਤੀ ਨਾ ਹੋਈ ਤੇ ਸਰੀਰ ਦੇ ਅੰਗਾਂ ਦੀ ਕੋਈ ਸਫਲਤਾ ਨਹੀਂ ਹੈ, ਵਿਅਰਥ ਨੇ। ਵਿਅਰਥ ਕਿੰਨਾ ਕਾਰਨਾਂ ਕਰਕੇ ਜਾ ਰਹੇ ਨੇ, ਉਹਨਾਂ ਕਾਰਨਾਂ ਦਾ ਜ਼ਿਕਰ ਵੀ ਦੱਸਿਆ। 9 ਦਰਵਾਜ਼ਿਆਂ 'ਚ ਇਹ ਮੁੱਖ ਨੇ ਅੱਖਾਂ, ਨੱਕ, ਕੰਨ, ਜੀਭ, ਇਹ ਜੋ ਰਸ ਮਾਣ ਰਹੇ ਨੇ ਤੇ ਮਨ ਦੇ ਨਾਲ ਜੁੜ ਕੇ ਜਿਸ ਪਾਸੇ ਭਟਕ ਰਹੇ ਨੇ, ਸਾਹਿਬ ਵਾਰੀ-ਵਾਰੀ ਸਿਰ ਸਾਰਿਆਂ ਦਾ ਜ਼ਿਕਰ ਕਰਕੇ ਸਮਝਾ ਰਹੇ ਨੇ। ਗੁਰੂ ਪਾਤਸ਼ਾਹ ਜੀ ਨੇ ਪਹਿਲੀ ਗੱਲ ਕਹੀ ਹੈ, ਮਿਥਿਆ ਸ਼ਰਵਨ ਪਰ ਨਿੰਦਾ ਸੁਨੈ। ਵਿਅਰਥ ਨੇ ਉਹ ਕੰਨ ਜੋ ਦੂਸਰਿਆਂ ਦੀ ਬੁਰਾਈ ਸੁਣਨ ਦੇ ਵਿੱਚ ਮਸਤ ਹੋ ਗਏ ਨੇ। ਚਾਹੀਦਾ ਤੇ ਸੀ, ਸਾਹਿਬ ਇਸ ਨੂੰ ਬਾਣੀ 'ਚ ਕਹਿੰਦੇ ਨੇ, ਇਹ ਸਰਵਣੋ ਮੇਰਿਓ ਸਾਚੈ ਸੁਣਨੈ ਨੂੰ ਪਠਾਏ, ਸਾਚੈ ਸੁਣਨੈ ਨੂੰ ਪਠਾਏ ਸਰੀਰ ਲਾਏ ਸੁਣੋ ਸਤ ਬਾਣੀ। ਕੰਨਾਂ ਦਾ ਮੁੱਖ ਕਾਰਜ ਸੀ ਮਾਲਕ ਦੀ ਸਿਫਤ ਸੱਚ ਸੁਣਨਾ। ਗਹਿਰੇ ਤਲ ਵਿੱਚ ਮੌਨ ਧਾਰ ਕੇ ਉਸ ਪ੍ਰਮਾਤਮਾ ਦੀ ਸਿਫਤ ਸੁਣਨੀ ਤਾਂ ਜੋ ਜੀਵਨ ਤਬਦੀਲ ਹੋ ਜਾਏ। ਜਿਸ ਗਹਿਰੇ ਤਲ ਦੇ ਵਿੱਚ ਜਾ ਕੇ ਗੁਰੂ ਅਮਰਦਾਸ ਜੀ ਨੇ ਬਾਣੀ ਸੁਣੀ ਹੈ ਬੀਬੀ ਅਮਰੋ ਜੀ ਤੋਂ, ਕੰਨਾਂ ਨੇ ਸੁਣੀ, ਮਨ ਤੇ ਠਾਹ ਸੱਟ ਵੱਜੀ, ਜੀਵਨ ਤਬਦੀਲ ਹੋ ਗਿਆ। ਸੱਜਣ ਨੇ ਸੁਣੀ, ਠੱਗੀਆਂ ਮੁੱਕ ਗਈਆਂ। ਜਿਸ ਜਿਸ ਨੇ ਵੀ ਸੁਣੀ ਗੁਰੂ ਨਾਨਕ ਦੀ ਬਾਣੀ, ਟਿਕਾਓ ਦੇ ਵਿੱਚ ਆ ਕੇ ਸੁਣੀ, ਜੀਵਨ ਤਬਦੀਲ ਹੋ ਗਿਆ। ਪਰ ਸਾਹਿਬ ਕਹਿੰਦੇ ਨੇ ਵੀ ਮੈਂ ਸੱਚ ਤੇ ਕੀ ਸੁਣਨਾ ਸੀ, ਮੈਂ ਇਸ ਤੋਂ ਉਲਟੇ ਪਾਸੇ ਤੁਰ ਪਿਆ। ਸਹੀ ਰਸਤੇ ਤੇ ਕੀ ਚੱਲਣਾ ਸੀ, ਮੈਂ ਆਪਣੇ ਹੀ ਚਲਾਏ ਹੋਏ ਰਸਤੇ ਤੇ ਹੋਰ ਉਲਟੇ ਮਾਰਗ ਤੇ ਚੱਲ ਪਿਆ। ਉਲਟਾ ਮਾਰਗ ਕੀ ਹੈ? ਪਰ ਨਿੰਦਾ ਸੁਣੈ। ਮੈਂ ਦੂਸਰਿਆਂ ਦੀਆਂ ਬੁਰਾਈਆਂ, ਦੂਸਰਿਆਂ ਦੇ ਬਾਬਤ ਕਹੇ ਗਏ ਮਾੜੇ ਬੋਲ ਸੁਣਨ 'ਚ ਬੜਾ ਮਸ਼ਰੂਫ ਹਾਂ, ਮਜ਼ਾ ਆ ਰਿਹਾ, ਮਨ ਇਸ 'ਚ ਖੁਸ਼ੀ ਮਹਿਸੂਸ ਕਰ ਰਿਹਾ।
ਦੂਸਰਾ ਦੁਖੀ ਹੈ, ਇਸ ਦੇ ਨਾਲ ਸਾਨੂੰ ਦੁੱਖ ਨਹੀਂ ਆ ਰਿਹਾ, ਸਗੋਂ ਮਨੁੱਖ ਇਉਂ ਕਹਿੰਦਾ ਵੀ ਹੁਣ ਠੀਕ ਹੋਇਆ। ਜਿਸ ਬਾਬਤ ਅਸੀਂ ਜਿਸ ਮਨੁੱਖ ਦੀ ਨਿੰਦਾ ਸੁਣਨਾ ਚਾਹੁੰਦੇ ਹਾਂ, ਅਸੀਂ ਉਸ ਬਾਬਤ ਇਹ ਹਮੇਸ਼ਾ ਯਾਦ ਰੱਖਦੇ ਵੀ ਗਿਰਾਵਟ 'ਚ ਰਹੇ। ਜਿਵੇਂ ਹੀ ਉਹ ਥੋੜੀ ਚੰਗਿਆਈ ਵੱਲ ਨੂੰ ਤੁਰੇਗਾ, ਤੁਹਾਨੂੰ ਔਖ ਮਹਿਸੂਸ ਹੋਏਗੀ, ਹੁਣ ਇਸ ਦੀ ਨਿੰਦਾ ਬਾਬਤ ਕੀ ਕਹੀਏ। ਜਰਾ ਜਿਹੀ ਵੀ ਗਿਰਾਵਟ ਆਈ, ਅਸੀਂ ਦੌੜ ਕੇ ਉਸ ਨੂੰ ਕੈਚ ਕਰ ਲੈਂਦੇ ਹਾਂ ਵੀ ਛੇਤੀ ਤੋਂ ਛੇਤੀ ਫੈਲਾ ਦਿਓ। ਸਾਹਿਬ ਕਹਿੰਦੇ ਨੇ ਵੀ ਇਹ ਸਾਡੇ ਜੀਵਨ ਦੇ ਕੁਝ ਸੂਤਕ ਨੇ। ਲੋਕ ਸੂਤਕ ਪਾਤਕ ਨੂੰ ਬਹੁਤ ਮੰਨਦੇ ਸਨ। ਗੁਰੂ ਨਾਨਕ ਸਾਹਿਬ ਨੇ ਸੂਤਕ ਦਾ ਜ਼ਿਕਰ ਕੀਤਾ ਹੈ। ਜੇਕਰ ਸੂਤਕ ਮੰਨੀਐ ਸਭ ਤੇ ਸੂਤਕ ਹੋਏ, ਗੋਹੇ ਅਤੇ ਲੱਕੜੀ ਅੰਦਰ ਕੀੜਾ ਹੋਏ, ਜੇਤੇ ਦਾਣੇ ਅੰਨ ਕੇ ਜੀਆਂ ਬਾਝ ਨਾ ਕੋਏ। ਸਾਹਿਬ ਕਹਿੰਦੇ ਨੇ ਜੇ ਸੂਤਕ ਮੰਨੋਗੇ ਤੇ ਸਭ ਥਾਂ ਸੂਤਕ ਹੈ। ਗੋਹੇ ਲੱਕੜੀ 'ਚ ਸਭ ਥਾਂ ਸੂਤਕ ਹੈ। ਪਹਿਲਾ ਪਾਣੀ ਜੀਉ ਹੈ ਜਿਤ ਹਰਿਆ ਸਭ ਕੋਏ, ਇਸ 'ਚ ਵੀ ਸੂਤਕ ਹੈ। ਸੂਤਕ ਤੁਸੀਂ ਰੋਕ ਨਹੀਂ ਸਕਦੇ, ਤੁਹਾਡੀ ਰਸੋਈ 'ਚ। ਸਾਹਿਬ ਕਹਿੰਦੇ ਨੇ ਇਹ ਸਭੋ ਸੂਤਕ ਭਰਮ ਹੈ, ਇਹ ਵਾਲਾ ਸੂਤਕ ਤੇ ਭਰਮ ਹੈ। ਜੇ ਸਹੀ ਸੂਤਕ ਸਮਝਣਾ ਚਾਹੁੰਦੇ ਹੋ ਤੇ ਆਪ ਕਹਿੰਦੇ ਨੇ ਮਨ ਕਾ ਸੂਤਕ ਲੋਭ ਹੈ, ਜਿਹਵਾ ਸੂਤਕ ਕੂੜ, ਅੱਖੀ ਸੂਤਕ ਵੇਖਣਾ ਪਰ ਤੇ ਪਰਤਨ ਰੂਪ, ਕੰਨੀ ਸੂਤਕ ਕੰਨ ਪਏ ਲਾ ਇਤਬਾਰੀ ਖਾਹੇ, ਨਾਨਕ ਹੰਸਾ ਆਦਮੀ ਬੱਧੈ ਜਮਪੁਰ ਜਾਹੇ। ਸੀ ਤੇ ਹੰਸ ਵਰਗਾ ਸ਼ੁੱਧ, ਪਰ ਇਸ ਦੇ ਜੀਵਨ 'ਚ ਸੂਤਕ ਆ ਗਿਆ। ਕੈਸਾ ਸੂਤਕ ਆਇਆ ਹੈ? ਸਾਹਿਬ ਕਹਿੰਦੇ ਨੇ ਮਨ ਦਾ ਸੂਤਕ ਲੋਭ ਹੈ। ਮਨ ਜਦੋਂ ਲੋਭੀ ਹੈ ਸਮਝੋ ਗਿਰਾਵਟ 'ਚ ਹੈ। ਜੀਭ ਦਾ ਸੂਤਕ ਝੂਠ ਬੋਲਣਾ ਹੈ। ਕੰਨੀ ਸੂਤਕ ਕੰਨ ਪਏ ਲਾ ਇਤਬਾਰੀ ਖਾਹੇ। ਕੰਨ ਦਾ ਸੂਤਕ ਕੀ ਹੈ? ਦੂਜਿਆਂ ਦੀ ਚੁਗਲੀ ਸੁਣਨਾ। ਇਤਬਾਰ ਤੋਂ ਜੋ ਪਰੇ ਦੀਆਂ ਗੱਲਾਂ ਨੇ ਉਹ ਸੁਣ ਲੈਣਾ। ਇਹ ਸਾਰੇ ਹੀ ਕਰਮ ਮੈਨੂੰ ਨਰਕਾਂ ਵੱਲ ਨੂੰ ਖਿੱਚ ਕੇ ਲਿਜਾਂਦੇ ਨੇ। ਦੇਨਹਾਰ ਦਾਤੇ ਨੂੰ ਛੱਡ ਕੇ ਜਦੋਂ ਸਾਹਿਬ ਕਹਿੰਦੇ ਨੇ ਵੀ ਸਾਡੇ ਕੰਨ ਪ੍ਰਮਾਤਮਾ ਦੀ ਸਿਫਤ ਛੱਡ ਕੇ ਹੋਰ ਗੱਲਾਂ ਸੁਣਨ ਲੱਗ ਜਾਂਦੇ ਨੇ ਤੇ ਮਿਥਿਆ ਵਿਅਰਥ ਚਲੇ ਗਏ। ਮਿਥਿਆ ਸ਼ਰਵਨ ਪਰ ਨਿੰਦਾ ਸੁਣੇ। ਦੂਸਰੇ ਦੇ ਬਾਬਤ ਘਟਾ ਕੇ ਕਹੀ ਗਈ ਗੱਲ ਨਿੰਦਾ ਹੈ। ਜੋ ਹੈ ਦੂਸਰਾ ਜੇ ਉਹੀ ਕਹਿਤਾ ਤੇ ਸੱਚ ਹੈ, ਉਸ 'ਚ ਤੇ ਕੋਈ ਰਸ ਨਹੀਂ ਹੈ, ਮਜ਼ਾ ਨਹੀਂ ਆਏਗਾ।
ਜਿੱਦਾਂ ਦਾ ਕੋਈ ਵਿਅਕਤੀ ਹੈ, ਜੇ ਉੱਦਾਂ ਦੀ ਗੱਲ ਕਹਿ ਦਿੱਤੀ ਗਈ ਤਾਂ ਉਸ 'ਚ ਤੇ ਕੋਈ ਰਸ ਨਹੀਂ ਹੈ। ਜਿਤਨਾ ਚਿਰ ਉਸ ਨੂੰ ਥੋੜ੍ਹਾ ਘਟਾ ਕੇ ਨਾ ਕਿਹਾ ਜਾਏ, ਦੂਜਾ ਸੁਣੇਗਾ ਨਹੀਂ। ਇਸ ਲਈ ਮਨੁੱਖ ਜਾਂ ਤੇ ਦੂਸਰੇ ਜਿਸ ਤੋਂ ਚਿੜਦਾ ਹੈ ਉਸ ਦੇ ਬਾਬਤ ਘਟਾ ਕੇ ਗੱਲ ਕਹੇਗਾ, ਤੇ ਜਿਸ ਤੋਂ ਉਹ ਆਪਣੇ ਜੀਵਨ 'ਚ ਚਾਅ ਮਹਿਸੂਸ ਕਰਦਾ ਹੈ, ਜਿਸ ਦੇ ਨਾਲ ਉਹ ਖੁਸ਼ ਰਹਿੰਦਾ ਹੈ, ਉਸ ਦੀ ਗੱਲ ਵਧਾ ਕੇ ਕਹੇਗਾ। ਉਸ ਨੂੰ ਕਹਿ ਦਿੰਦੇ ਨੇ ਉਸਤਤ। ਦੋਨੋਂ ਹੀ ਵਿਵਰਜਿਤ ਨੇ, ਦੋਨੋਂ ਹੀ ਮੇਰਾ ਸਮਾਂ ਜ਼ਾਇਆ ਕਰਦੇ ਨੇ, ਇਸੇ 'ਚ ਕੁਛ ਵੀ ਨਹੀਂ ਪਤਾ। ਸੱਚ ਦੇ ਨਾਲ ਜੀਵਨ ਸਵਰਨਾ ਹੈ। ਤੇ ਸਾਹਿਬ ਨਾਲ ਹੀ ਕਹਿੰਦੇ ਨੇ, ਮਿਥਿਆ ਸ਼ਰਵਣ ਪਰ ਨਿੰਦਾ ਸੁਨੇ, ਮਿਥਿਆ ਹਸਤ ਪਰ ਦਰਬ ਕੋ ਹਿਰੈ। ਵਿਅਰਥ ਨੇ ਉਹ ਹੱਥ ਜਿਹੜੇ ਹੱਥ ਦੂਜੇ ਦਾ ਪੈਸਾ ਖੋਹਣ 'ਚ ਲੱਗੇ ਹੋਏ, ਦੂਸਰੇ ਦਾ ਮਾਲ ਧਨ ਲੁੱਟਣ ਦੇ ਵਿੱਚ ਲੱਗੇ ਹੋਏ, ਜਿਹੜੇ ਹੱਥਾਂ ਦੇ ਨਾਲ ਦੂਜੇ ਦਾ ਨੁਕਸਾਨ ਕਰਕੇ ਆਪਣਾ ਮੁਨਾਫਾ ਅਸੀਂ ਕਮਾਉਣ 'ਚ ਲੱਗੇ ਹੋਏ ਹਾਂ। ਸਾਹਿਬ ਕਹਿੰਦੇ ਉਹ ਹੱਥ ਹੋਏ ਨਾ ਹੋਏ ਇੱਕ ਬਰਾਬਰ ਨੇ। ਇਸ ਨਾਲੋਂ ਤੇ ਨਾ ਹੀ ਹੁੰਦੇ ਠੀਕ ਸੀ। ਜ਼ੋਰ ਸ਼ੋਰ ਦੇ ਨਾਲ ਅਸੀਂ ਲੱਗੇ ਹੋਏ ਹਾਂ, ਦੂਸਰੇ ਨੂੰ ਦਬਾ ਦਿੱਤਾ ਜਾਏ, ਦੂਜੇ ਦੀ ਸੰਘੀ ਤੇ ਪੈਰ ਰੱਖ ਕੇ ਆਪਣਾ ਘਰ ਭਰਨ 'ਚ ਹਰ ਕੋਈ ਲੱਗਾ ਹੋਇਆ। ਤੇ ਔਖਾਈ ਇਹ ਹੈ, ਜਿਹੜੇ ਬਹੁਤ ਵੱਡੇ ਪਾਪੀ ਨੇ ਉਤਨੇ ਉਹ ਬਾਹਰੋਂ ਸਾਧ ਬਣੇ ਹੋਏ, ਉਤਨੇ ਉਹ ਸਾਧ ਬਣੇ ਹੋਏ ਨੇ, ਪਤਾ ਹੀ ਨਹੀਂ ਲੱਗਦਾ। ਬੱਗਾ ਬੱਗੇ ਕੱਪੜੇ ਤੀਰਥ ਮੰਝ ਵਸਨ, ਘੁੱਟ ਘੁੱਟ ਜੀਆਂ ਖਾਵਨੇ ਬੱਗੇ ਨਾ ਕਹੀਐ। ਜਿਤਨੇ ਬਾਹਰੋਂ ਸਫੇਦ ਪੁਸ਼ਾਕਾਂ ਨੇ, ਜਿਤਨੇ ਕੋਈ ਚਿੱਟੇ ਬਣ ਕੇ ਬੈਠੇ ਹੋਏ ਨੇ, ਉਤਨੇ ਹੀ ਅੰਦਰੋਂ ਕਾਲੇ ਨੇ। ਸਾਹਿਬ ਕਹਿੰਦੇ ਨੇ ਉਹ ਹੱਥ ਵਿਅਰਥ ਨੇ ਜੋ ਲੋਕਾਂ ਦਾ ਕਮਾਇਆ ਹੋਇਆ ਧਨ ਜ਼ਬਰੀ ਖੋਹ ਲੈਂਦੇ ਨੇ। ਪੁਰਾਣੇ ਸਮੇਂ 'ਚ ਡਕੈਤ ਚੋਰ ਬਹੁਤ ਜ਼ਿਆਦਾ ਸਨ, ਉਹਨਾਂ ਦਾ ਬੋਲਬਾਲਾ ਜ਼ਿਆਦਾ ਸੀ। ਹੱਥ ਲੁੱਟ ਲੈਂਦੇ ਨੇ ਦੂਜਿਆਂ ਨੂੰ ਡਕੈਤੀ ਨਾਲ, ਚੋਰੀ ਦੇ ਨਾਲ। ਸਾਹਿਬ ਕਹਿੰਦੇ ਨੇ ਐਸੇ ਹੱਥਾਂ ਦਾ ਕੋਈ ਮੁੱਲ ਨਹੀਂ ਜੋ ਪਰਮਾਤਮਾ ਦੇ ਪ੍ਰਤੀ ਸੇਵਾ ਭਾਵ 'ਚ ਨਹੀਂ ਜੁਟ ਸਕੇ। ਜਿਹੜਾ ਕਿਸੇ ਗਰੀਬ ਦਾ ਘਰ ਨਹੀਂ ਸਵਾਰ ਸਕੇ, ਉਹ ਸੂਰਮੇ ਦੇ ਹੱਥ ਵਿਅਰਥ ਨੇ ਜੋ ਦੀਨ ਕੇ ਹੇਤ ਲੜ ਹੀ ਨਹੀਂ ਸਕੇ। ਕਬੀਰ ਸਾਹਿਬ ਇਹੀ ਤੇ ਕਹਿੰਦੇ ਨੇ, ਸਾਡੀ ਨਿਗਾਹ 'ਚ ਉਹੀ ਸੂਰਮਾ ਹੈ ਜੋ ਲੜੈ ਦੀਨ ਕੈ ਹੇਤ। ਜਿਹਦੇ ਹੱਥ ਗਰੀਬ ਦੀ ਰਾਖੀ ਲਈ ਨਹੀਂ ਵਧੇ, ਉਹ ਹੱਥ ਹੱਥ ਹੀ ਨਹੀਂ।
ਉਲਟ ਉਹਨੂੰ ਲੁੱਟਣ ਲਈ ਵੱਧ ਗਏ। ਸਾਹਿਬ ਕਹਿੰਦੇ ਵਿਅਰਥ ਨੇ। ਕੰਨ ਵਿਅਰਥ ਦੂਜਿਆਂ ਦੇ ਮਾੜੇ ਬੋਲ ਸੁਣਨ 'ਚ, ਹੱਥ ਵਿਅਰਥ ਹੋ ਗਏ ਦੂਸਰਿਆਂ ਨੂੰ ਲੁੱਟਣ 'ਚ। ਤਾਂ ਤੇ ਸਾਹਿਬ ਕਹਿੰਦੇ ਨੇ ਮਿਥਿਆ ਨੇਤਰ ਪੇਖਤ ਪਰ ਤ੍ਰੇ ਰੂਪਾਦ। ਉਹ ਅੱਖਾਂ ਵੀ ਵਿਅਰਥ ਨੇ ਜੋ ਰੱਜ ਨਹੀਂ ਸਕੀਆਂ ਰੰਗ ਤਮਾਸ਼ਿਆਂ, ਜੋ ਪਰਾਇਆ ਰੂਪ, ਪਰਾਈ ਇਸਤਰੀ, ਪਰਾਇਆ ਧਨ ਵੇਖਣ 'ਚ ਮਸ਼ਰੂਫ ਹੋ ਗਈਆਂ, ਉਹ ਅੱਖਾਂ ਵੀ ਮਾੜੀਆਂ ਨੇ। ਬਾਣੀ ਤੇ ਕਹਿੰਦੀ ਹੈ, ਇਹ ਵਿਸ ਸੰਸਾਰ ਤੁਮ ਦੇਖਦੇ ਹਰ ਕਾ ਰੂਪ ਹੈ। ਇਸ ਸਾਰੇ ਵਿੱਚੋਂ ਇਹਨਾਂ ਅੱਖਾਂ ਨੇ ਭਾਲਣਾ ਤੇ ਹਰੀ ਨੂੰ ਸੀ। ਜਿਤਨਾ ਕੁਛ ਜੀਵ ਜੰਤੂ ਅਸੀਂ ਦੇਖ ਰਹੇ ਹਾਂ, ਜੋ ਵੀ ਸਾਨੂੰ ਦਿਸਦਾ ਸਭ ਰੱਬ ਦਾ ਤੇ ਰੂਪ ਹੈ। ਕਿਸ 'ਚ ਕਹੋਗੇ ਰੱਬ ਨਹੀਂ ਹੈ? ਉਹ ਤੇ ਕਣ ਕਣ 'ਚ ਹੈ। ਜਿਸ ਪ੍ਰਤੀ ਤੁਹਾਡੇ ਮਨ 'ਚ ਮਾੜੇ ਭਾਵ ਆ ਰਹੇ ਨੇ, ਉਸ 'ਚ ਵੀ ਰੱਬ ਹੈ। ਇਹ ਅੱਖਾਂ ਜਿਸ ਨੂੰ ਮੈਲੇ ਭਾਵ ਨਾਲ ਦੇਖ ਰਹੀਆਂ, ਉਸ 'ਚ ਵੀ ਰੱਬ ਹੈ। ਲੱਭਣਾ ਤੇ ਰੱਬ ਨੂੰ ਸੀ, ਪਰ ਮੈਂ ਤੇ ਭੋਗਾਂ ਨੂੰ, ਰਸਾਂ ਨੂੰ ਲੱਭਦਾ ਰਿਹਾ ਸਾਹਮਣੇ ਵਾਲੇ ਤੋਂ। ਸਾਹਿਬ ਕਹਿੰਦੇ ਵਿਅਰਥ ਹੋ ਗਈਆਂ ਅੱਖਾਂ। ਭਗਤ ਦੇ ਨੇਤਰ ਸਫਲ ਨੇ, ਜਿਹੜੇ ਸਭ ਥਾਂ ਤੇ ਦੇਖ ਰਹੇ ਨੇ ਵੀ ਮੇਰਾ ਮਾਲਕ ਵਸਿਆ ਹੋਇਆ। ਅਮੀਰ 'ਚ ਵੀ, ਗਰੀਬ 'ਚ ਵੀ, ਤੇ ਬੋਲ ਰਹੇ ਨੇ ਸਭੈ ਘਟ ਰਾਮ ਬੋਲੇ, ਰਾਮਾ ਬੋਲੇ, ਰਾਮ ਬਿਨਾ ਕੋ ਬੋਲੇ। ਪਰ ਮੈਂ ਤੇ ਦੇਖਿਆ ਹੀ ਨਹੀਂ ਕਿਤੇ ਰੱਬ। ਸਗੋਂ ਮੇਰਾ ਤੇ ਸਵਾਲ ਹੀ ਉਲਟ ਹੈ, ਮੈਂ ਇਹੀ ਸਵਾਲ ਪਾਉਣਾ, ਦੱਸੋ ਰੱਬ ਕਿੱਥੇ? ਸਾਡਾ ਸਵਾਲ ਉਲਟ ਹੈ, ਅਸੀਂ ਪੁੱਛਦੇ ਫਿਰਦੇ ਹਾਂ ਰੱਬ ਕਿੱਥੇ ਹੈ, ਤੇ ਭਗਤ ਕਹਿ ਰਹੇ ਨੇ ਵੀ ਕਿੱਥੇ ਨਹੀਂ ਹੈ, ਦੱਸੋ ਤੇ ਸਹੀ, ਸਭ 'ਚ ਹੀ ਤੇ ਹੈ। ਮੇਰੀਆਂ ਅੱਖਾਂ ਨੂੰ ਰਸ ਹੀ ਹੋਰ ਲੱਗਾ ਹੈ, ਦੇਖਣ ਵੀ ਕਿਵੇਂ ਰੱਬ ਨੂੰ। ਤਾਂ ਤੇ ਗੁਰੂ ਅਰਜਨ ਪਾਤਸ਼ਾਹ ਜੀ ਪਹਿਲੀ ਤਿੰਨ ਗੱਲਾਂ 'ਚ ਕਹਿੰਦੇ ਨੇ ਉਹ ਕੰਨ ਵਿਅਰਥ ਨੇ ਜਿਹੜੇ ਸੱਚ ਛੱਡ ਕੇ ਦੂਜਿਆਂ ਦੀ ਨਿੰਦਾ 'ਚ ਰਚ ਗਏ, ਉਹ ਹੱਥ ਵਿਅਰਥ ਨੇ ਜੋ ਦੂਜਿਆਂ ਤੋਂ ਖੋਹਣ ਲੱਗ ਗਏ। ਤੀਸਰੀ ਗੱਲ ਕਹਿੰਦੇ ਉਹ ਨੇਤਰ ਵੀ ਵਿਅਰਥ ਚਲੇ ਗਏ ਜੋ ਪਰਾਇਆ ਰੂਪ ਪਰਾਏ ਰੰਗ 'ਚ ਮਸ਼ਰੂਫ ਹੋ ਗਏ। ਚੌਥੀ ਗੱਲ ਆਪ ਕਹਿੰਦੇ ਨੇ ਮਿਥਿਆ ਰਸਨਾ ਭੋਜਨ ਅੰਨ ਸਵਾਦ। ਉਹ ਜੀਵ ਵੀ ਵਿਅਰਥ ਹੈ ਜਿਹੜਾ ਰੱਬ ਦੇ ਨਾਮ ਦਾ ਸਵਾਦ ਨਾ ਮਾਣ ਕੇ ਪਦਾਰਥਾਂ ਦੇ ਰਸਾਂ 'ਚ ਹੀ ਉਲਝ ਗਏ।
ਤੇ ਬਹੁਤੀ ਦੌੜ ਮਨੁੱਖ ਦੀ ਇਸ ਜੀਭ ਨੇ ਲਵਾਈ ਹੋਈ ਹੈ ਰਸਾਂ ਦੇ। ਜਿਤਨੇ ਮਨ ਰਸ ਮਾਣਦਾ ਹੈ, ਉਤਨਾ ਹੀ ਉਹ ਤੰਗੀ ਔਖਾਈ 'ਚ ਹੈ, ਉਤਨਾ ਹੀ ਰੋਗੀ ਹੈ। ਜਿਤਨੇ ਰਸ ਨੇ ਉਤਨੇ ਹੀ ਰੋਗ ਨੇ। ਯਾਦ ਰੱਖੀਏ, ਜਿਉਂ-ਜਿਉਂ ਮਨ ਰਸ ਮਾਣਦਾ ਹੈ ਤਿਉਂ-ਤਿਉਂ ਰੋਗੀ ਹੈ, ਉਤਨੀ ਹੀ ਜੀਵਨ 'ਚ ਦੌੜ ਲੱਗੇਗੀ। ਜਿੰਨੇ ਜ਼ਿਆਦੇ ਰਸ ਹੋਣਗੇ ਉਤਨੀ ਦੌੜ ਜ਼ਿਆਦਾ ਹੋਏਗੀ। ਮਨੁੱਖ ਦੌੜਿਆ ਹੀ ਫਿਰ ਰਿਹਾ ਡਾਕਟਰਾਂ ਦੇ ਕੋਲ, ਜਿੱਥੇ ਵੀ ਜਾਓਗੇ ਭੀੜ ਹੀ ਭੀੜ ਹੈ। ਅਨੰਤ ਬਿਮਾਰ ਨੇ, ਅਨੰਤ ਬਿਮਾਰ ਨੇ। ਬਿਮਾਰੀਆਂ ਦੀ ਗਿਣਤੀ ਨਹੀਂ ਹੈ, ਨਾ ਬਿਮਾਰਾਂ ਦੀ ਗਿਣਤੀ ਹੈ, ਨਾ ਹੀ ਸਵਾਦਾਂ ਦੀ ਗਿਣਤੀ ਹੈ, ਨਾ ਭੋਗ ਪਦਾਰਥਾਂ ਦੀ ਗਿਣਤੀ ਹੈ। ਭੋਗ ਪਦਾਰਥ ਬੇਅੰਤ ਨੇ, ਉਤਨੀਆਂ ਹੀ ਬਿਮਾਰੀਆਂ ਨੇ। ਮਨੁੱਖ ਲੱਗਾ ਹੋਇਆ ਹੈ। ਸਾਹਿਬ ਕਹਿੰਦੇ ਉਹ ਰਸਨਾ ਜ਼ੁਬਾਨ ਵਿਅਰਥ ਹੈ ਜੋ ਭੋਜਨ ਦੇ ਸਵਾਦਾਂ 'ਚ ਮਸਤ ਹੋ ਗਈ, ਜਿਹਨੂੰ ਵਾਹਿਗੁਰੂ ਵਾਹਿਗੁਰੂ ਦਾ ਸਵਾਦ ਹੀ ਨਹੀਂ ਆਇਆ। ਤੇ ਗੁਰੂ ਨਾਨਕ ਸਾਹਿਬ ਇਸ ਬਾਬਤ ਕਹਿੰਦੇ ਨੇ ਵੀ ਖਾਣ ਦੇ ਕਈ ਰਸ ਹੋ ਸਕਦੇ, ਪਰ ਸਭ ਰਸ ਵਿਅਰਥ ਨੇ ਜੇ ਤੂੰ ਹੋਰ ਖਾਣ 'ਚ ਲੱਗ ਗਿਆ। ਬਾਬਾ ਹੋਰ ਖਾਣਾ ਖੁਸ਼ੀ ਖੁਆਰ, ਜਿਤ ਖਾਧੈ ਤਨ ਪੀੜੀਐ ਮਨ ਮੈਂ ਚਲੈ ਵਿਕਾਰ। ਜਿਹੜਾ ਖਾਣਾ ਪ੍ਰਮਾਤਮਾ ਨਾਲੋਂ ਤੋੜ ਦੇ, ਉਹ ਖਾਣਾ ਵਿਅਰਥ ਸਮਝੋ। ਜਿਸ ਖਾਣੇ ਨੂੰ ਖਾ ਕੇ, ਜਿਸ ਭੋਜਨ ਨੂੰ ਖਾ ਕੇ ਮਨ ਵਿਕਾਰੀ ਹੋ ਜਾਏ, ਸਰੀਰ ਬਿਮਾਰ ਹੋ ਜਾਏ, ਛੱਡ ਦੋ। ਡਾਕਟਰ ਹੁਣ ਕਹਿ ਰਹੇ ਨੇ, ਭਗਤ ਸਦੀਆਂ ਤੋਂ ਕਹਿ ਰਹੇ। ਰਸਨਾ ਤੂੰ ਅਨਰਸ ਰਾਚ ਰਹੀ, ਤੇਰੀ ਪਿਆਸ ਨਾ ਜਾਏ, ਪਿਆਸ ਨਾ ਜਾਏ ਹੋਰਤ ਕਿਤੈ, ਜਿਚਰ ਹਰ ਰਸ ਪੱਲੇ ਨਾ ਪਾਏ। ਹਰ ਰਸ ਪਾਏ ਪੱਲੇ ਪੀਏ ਹਰ ਰਸ, ਬਹੁੜ ਨਾ ਤ੍ਰਿਸ਼ਨਾ ਲਾਗੇ ਆਏ। ਇਹ ਹਰ ਰਸ ਕਰਮੀ ਪਾਈਐ, ਸਤਿਗੁਰ ਮਿਲੈ ਜਿਸ ਆਏ। ਕਹਿ ਨਾਨਕ ਹੋਰ ਅਨ ਰਸ ਸਭ ਵੀਸਰੇ, ਜਾਂ ਹਰ ਵਸੈ ਮਨ ਆਏ। ਹੋਰ ਰਸ ਉਦੋਂ ਜਾਣਗੇ ਜਦੋਂ ਨਾਮ ਦਾ ਰਸ ਆਏਗਾ। ਪਰ ਮੈਂ ਤੇ ਹੋਰ ਰਸਾਂ ਨੂੰ ਤਜਵੀਜ਼ ਦਿੱਤੀ ਹੈ। ਵਾਹਿਗੁਰੂ ਵਾਹਿਗੁਰੂ ਕਹਿੰਦੇ ਆ ਤੇ ਮੈਂ ਥੱਕ ਜਾਂਦਾ, ਪਰ ਸਵਾਦ ਨਹੀਂ ਥੱਕਣ ਦਿੰਦੇ। ਜੀਭ ਨੂੰ ਸਵਾਦ ਥੱਕਣ ਨਹੀਂ ਦਿੰਦੇ। ਤੁਹਾਨੂੰ ਭਾਵੇਂ ਲੱਖ ਮਨਾਹੀ ਹੋਏ, ਜੀਭ ਕਹਿੰਦੀ ਖਾ ਲਓ। ਦਿਮਾਗ ਕਹੇਗਾ, ਥੋੜੀ ਦੇਰ ਤੁਹਾਨੂੰ ਸੁਚੇਤ ਕਰੇਗਾ, ਨਾ ਭਾਈ ਫਸ ਜਾਏਗਾ, ਖਾਏਗਾ ਤੇ ਰੋਗੀ ਹੋ ਜਾਏਗਾ। ਪਰ ਜੀਭ ਦਾ ਰਸ ਕਹਿੰਦਾ ਹੈ ਵੀ ਨਾ, ਇੱਕ ਵਾਰੀ ਤੇ ਖਾ ਹੀ ਲੈ।
ਤੇ ਜ਼ਹਿਰ ਜਿਵੇਂ ਹੀ ਅੰਦਰ ਜਾਏਗਾ, ਉਵੇਂ ਹੀ ਉਹਨੇ ਆਪਣਾ ਕੰਮ ਕਰਨਾ। ਤੇ ਔਖਾਈ ਇਹ ਹੈ, ਜ਼ਹਿਰ ਬਾਹਰੋਂ ਬਹੁਤ ਮਿੱਠਾ ਹੈ। ਇਹ ਵਿਸ ਗੰਦਲਾਂ ਧਰੀਆਂ ਖੰਡ ਲਿਬਾੜ। ਸ਼ੇਖ ਫਰੀਦ ਜੀ ਕਹਿੰਦੇ ਐਦਾਂ ਹੀ ਹੈ, ਵਿਸ਼ ਦੀਆਂ ਗੰਦਲਾਂ ਨੇ, ਜ਼ਹਿਰ ਦੀਆਂ ਗੰਦਲਾਂ ਬਾਹਰੋਂ ਖੰਡ ਨਾਲ ਲਬੇੜ ਕੇ ਧਰੀਆਂ ਹੋਈਆਂ ਨੇ, ਤੇ ਮਨੁੱਖ ਜਿੰਨਾ ਇਹਨਾਂ ਨੂੰ ਛਕ ਰਿਹਾ ਉਨਾ ਹੀ ਉਹ ਨਾਸ਼ ਹੋਈ ਜਾ ਰਿਹਾ। ਤਾਂ ਤੇ ਆਪ ਕਹਿੰਦੇ ਨੇ ਮਿਥਿਆ ਚਰਨ ਪਰ ਵਿਕਾਰ ਕੋ ਧਾਵਹਿ, ਉਹ ਪੈਰ ਵੀ ਵਿਅਰਥ ਨੇ ਜਿਹੜੇ ਪੈਰ ਮਾੜੇ ਘਰ ਨੂੰ ਜਾਣ ਲੱਗ ਜਾਣ। ਅਜਾਮਲ ਦਾ ਨਾਸ਼ ਇਸੇ ਤਰੀਕੇ ਨਾਲ ਹੀ ਹੋਇਆ ਸੀ। ਜਾਣਾ ਮੰਦਰ ਨੂੰ, ਘਰੋਂ ਮੰਦਰ ਨੂੰ ਤੁਰਨਾ, ਬ੍ਰਾਹਮਣ ਸੀ, ਰਸਤੇ ਚੋਂ ਹੋਰ ਦਿਸ਼ਾ ਨੂੰ ਚੁਰਾਹੇ ਚੋਂ ਹੋ ਜਾਣਾ, ਵੇਸ਼ਵਾ ਦੇ ਘਰ ਨੂੰ ਤੁਰ ਪੈਣਾ। ਸਾਹਿਬ ਕਹਿੰਦੇ ਨੇ ਉਹ ਪੈਰ ਜੋ ਮਾੜੇ ਘਰ ਨੂੰ ਜਾਂਦੇ ਨੇ, ਉਹ ਪੈਰ ਨਾ ਹੀ ਹੋਣ ਤੇ ਅੱਛਾ ਹੈ, ਵਿਅਰਥ ਨੇ ਉਹ ਪੈਰ। ਜਿਹੜੇ ਚਰਨਾਂ ਦੇ ਨਾਲ ਕਦੇ ਤੂੰ ਚੱਲ ਕੇ ਸਤ ਸੰਗਤ ਤੱਕ ਨਹੀਂ ਆ ਸਕਿਆ, ਉਹ ਪੈਰਾਂ ਦਾ ਹੋਣਾ ਨਾ ਹੋਣਾ ਇੱਕ ਬਰਾਬਰ। ਸਾਹਿਬ ਕਹਿੰਦੇ ਨੇ ਮਿਥਿਆ ਮਨ ਪਰ ਲੋਭ ਲੁਭਾਵੈ, ਜੋ ਅਸੀਂ ਗੁਰੂ ਨਾਨਕ ਸਾਹਿਬ ਦੇ ਬੋਲ ਵਿਚਾਰੇ ਸਨ, ਮਨ ਕਾ ਸੂਤਕ ਲੋਭ ਹੈ। ਉਹ ਮਨ ਵੀ ਵਿਅਰਥ ਹੈ, ਬੇਕਾਰ ਹੈ, ਜਿਹੜਾ ਪਰਾਏ ਲੋਭ ਦੇ ਵਿੱਚ ਇਤਨਾ ਮਸਤ ਹੈ ਕਿ ਸੱਚ ਵਿਸਰ ਗਿਆ। ਤੇ ਲੋਭ ਦੀ ਔਖਾਈ ਇਹ ਹੈ, ਜਿਉਂ-ਜਿਉਂ ਤੁਹਾਡੇ ਤੇ ਹਾਵੀ ਹੋਏਗਾ ਤੁਸੀਂ ਸਭ ਭੁੱਲ ਜਾਓਗੇ। ਲੋਭ ਚੰਗੀ ਸਿੱਖਿਆ ਨੂੰ ਸਭ ਤੋਂ ਪਹਿਲਾਂ ਵਿਸਾਰਦਾ। ਸਹੀ ਤਰੀਕੇ ਨਾਲ ਮਿਲਿਆ ਤੇ ਠੀਕ ਹੈ, ਨਹੀਂ ਤੇ ਦੂਜਾ ਤਰੀਕਾ ਅਪਣਾ ਲਾਂਗੇ। ਜੇ ਲੋਭ ਅਧੀਨ ਮਨੁੱਖ ਨੂੰ ਸੱਚ ਚੇਤੇ ਰਹਿੰਦਾ ਹੋਏ ਤੇ ਲੋਕ ਇਤਨੇ ਪਾਪੀ ਨਾ ਹੋਣ, ਦੂਸਰਿਆਂ ਤੋਂ ਖੋਹਣ ਦੇ ਚੱਕਰ 'ਚ ਇਤਨੇ ਜ਼ਿਆਦਾ ਨਾ ਉਲਝ ਗਏ ਹੋਣ ਕਿ ਸੱਚ ਹੀ ਵਿਸਰ ਜਾਏ। ਪਰ ਵਿਸਰਿਆ ਹੋਇਆ। ਜਿਤਨਾ ਕੋਈ ਧਨਾਢ ਹੈ ਉਤਨਾ ਹੀ ਜ਼ਿਆਦਾ ਉਹ ਹੋਰ ਯਤਨ ਕਰ ਰਿਹਾ ਵੀ ਸਭ ਮੇਰੇ ਕੋਲ ਆ ਜਾਏ। ਸੱਚ ਵਿਸਰਿਆ ਵੀ ਲੈ ਕੇ ਕੁਛ ਨਹੀਂ ਜਾਣਾ। ਦੁਨੀ ਚੰਦ ਨੂੰ ਤੇ ਯਾਦ ਆ ਗਿਆ, ਪਰ ਸਭ ਦੁਨੀ ਚੰਦ ਨਹੀਂ, ਇੱਥੇ ਸਭ ਦੁਨੀ ਚੰਦ ਨਹੀਂ ਬਣ ਸਕਦੇ। ਅਗਰ ਜੇ ਮੇਰਾ ਮਨ ਦੁਨੀ ਚੰਦ ਤੋਂ ਹੀ ਸਿੱਖ ਲੈ ਤਾਂ ਵੀ ਕਮਾਲ ਹੋ ਜਾਏ, ਪਰ ਨਹੀਂ ਸਿੱਖ ਪਾ ਰਿਹਾ। ਪਰ ਲੋਭ ਲੁਭਾਵੈ, ਹੋਰ ਦੂਸਰਿਆਂ ਕੋ ਜੋ ਹੈ ਉਸ ਨੂੰ ਖਿੱਚ ਕੇ ਆਪਣੇ ਵੱਲ ਕਰਨ ਦੇ ਯਤਨ 'ਚ ਮਨ ਲੱਗਾ ਹੋਇਆ। ਅੱਜ ਤੋਂ ਨਹੀਂ, ਸਦੀਆਂ ਤੋਂ ਲੱਗਾ ਹੋਇਆ, ਕਦੇ ਵੀ ਇਹ ਪੂਰਾ ਨਹੀਂ ਹੋਇਆ।
ਕੋਈ ਵੀ ਨਹੀਂ ਜਿੱਤਿਆ, ਕਿਸੇ ਨੇ ਵੀ ਸਾਰਾ ਇਕੱਠਾ ਨਹੀਂ ਕੀਤਾ। ਜਾਣ ਲੱਗੇ ਸਭ ਖਾਲੀ ਹੱਥ ਨੇ, ਪਰ ਇਕੱਠਾ ਕਿਸੇ ਕੋਲੋਂ ਸਾਰਾ ਨਹੀਂ ਹੋਇਆ। ਤਾਂ ਤੇ ਸਾਹਿਬ ਕਹਿੰਦੇ, ਮਿਥਿਆ ਤਨ ਨਹੀਂ ਪਰ ਉਪਕਾਰਾ, ਮਿਥਿਆ ਬਾਸ ਲੇਤ ਵਿਕਾਰਾ। ਉਹ ਸਰੀਰ ਵਿਅਰਥ ਹੈ ਜੋ ਕਿਸੇ ਦੇ ਪਰਉਪਕਾਰ 'ਚ ਕੰਮ ਨਹੀਂ ਆ ਸਕਿਆ। ਐਡੀ ਦੇਹੀ ਵਿਅਰਥ ਹੈ ਵੀ ਸਾਹਮਣੇ ਵਾਲੇ ਤੇ ਜ਼ੁਲਮ ਹੋ ਰਿਹਾ ਸੀ ਤੇ ਅਸੀਂ ਖੜ੍ਹ ਕੇ ਵਿਚਕਾਰ ਰੋਕ ਨਹੀਂ ਸਕੇ। ਉਹ ਦੇਹੀ ਵਿਅਰਥ ਹੈ ਜੋ ਗੁਰੂ ਘਰ ਸੇਵਾ ਦੇ ਵਿੱਚ ਆ ਕੇ ਲੱਗ ਹੀ ਨਹੀਂ ਸਕੀ। ਉਸ ਦੇਹੀ ਦਾ ਕੀ ਕੰਮ ਜਿਹਨੇ ਕਿਸੇ ਨੇਕ ਕਰਮ ਦੇ ਵਿੱਚ ਯੋਗਦਾਨ ਹੀ ਨਹੀਂ ਪਾਇਆ। ਬੁਰਾਈ 'ਚ ਤੇ ਪੂਰਾ ਯੋਗਦਾਨ ਹੈ, ਚੰਗਿਆਈ 'ਚ ਕੋਈ ਯੋਗਦਾਨ ਹੀ ਨਹੀਂ ਪਾਇਆ। ਹੱਥ ਮਾੜਾ ਕਰ ਰਹੇ ਸਨ, ਦੇਹੀ ਨਾਲ ਸੀ। ਪੈਰ ਮਾੜੇ ਪਾਸੇ ਜਾ ਰਹੇ ਸਨ, ਦੇਹੀ ਨਾਲ ਸੀ। ਅੱਖਾਂ ਨੇ ਗਲਤ ਦੇਖਿਆ, ਦੇਹੀ ਨਾਲ ਸੀ। ਕੰਨਾਂ ਨੇ ਗਲਤ ਸੁਣਿਆ, ਦੇਹੀ ਨਾਲ ਸੀ। ਜੀਭਾ ਦੇ ਸਵਾਦ ਮਾਣਨ 'ਚ ਵੀ ਦੇਹੀ ਨਾਲ ਸੀ। ਸਾਹਿਬ ਕਹਿੰਦੇ, ਜੇ ਇੰਨੇ ਬੁਰਿਆਂ 'ਚ ਤੂੰ ਸਾਥੀ ਸੀ ਤੇ ਵਿਅਰਥ ਹੈ ਸਰੀਰ ਜੇ ਕੋਈ ਚੰਗੇ 'ਚ ਸਾਥੀ ਨਹੀਂ ਹੋ ਸਕਿਆ। ਮਿਥਿਆ ਤਨ ਨਹੀਂ ਪਰਉਪਕਾਰਾ, ਪਰਉਪਕਾਰ ਹੇਤ ਜੇ ਤੁਰ ਹੀ ਨਹੀਂ ਸਕਿਆ। ਮਿਥਿਆ ਹੈ ਉਹ ਨਾਸਕਾ, ਮਿਥਿਆ ਬਾਸ ਲੇਤ ਵਿਕਾਰਾ, ਜੋ ਮਾੜੀਆਂ ਸੁਗੰਧੀਆਂ ਸੁੰਘਦੇ ਨੇ, ਮਾੜੀਆਂ ਵਾਸ਼ਨਾਵਾਂ 'ਚ ਜਿਨ੍ਹਾਂ ਦਾ ਮਨ ਰਚਿਆ, ਸਾਹਿਬ ਕਹਿੰਦੇ ਨਾਸਕਾ ਵੀ ਵਿਅਰਥ ਹੈ। ਅਖੀਰ 'ਚ ਤੱਤ ਦੀ ਗੱਲ ਕਹਿੰਦੇ, ਬਿਨ ਬੂਝੇ ਮਿਥਿਆ ਸਭ ਭਏ। ਜੇਕਰ ਸੱਚ ਨਾਮ ਦੀ ਸਮਝ ਨਹੀਂ ਲੱਗੀ ਤੇ ਸਭ ਵਿਅਰਥ ਹੈ। ਨਾਨਕ ਕਹੂੰ ਨ ਸੀਝਈ ਬਿਨ ਨਾਵੈ ਪਤ ਜਾਏ। ਕੁਛ ਵੀ ਪੱਲੇ ਨਹੀਂ ਪੈਣਾ। ਜੇ ਸੱਚ ਨਹੀਂ ਪੱਲੇ ਹੈ ਤੇ ਕੋਈ ਇੱਜ਼ਤ ਨਹੀਂ, ਕੋਈ ਵਡਿਆਈ ਨਹੀਂ, ਸਭ ਖਾਲੀ ਜਾਓ। ਤਾਂ ਤੇ ਸਾਹਿਬ ਕਹਿੰਦੇ ਨੇ, ਸਫਲ ਦੇਹ ਨਾਨਕ ਹਰ ਹਰ ਨਾਮ ਲਏ। ਦੇਹੀ ਦੀ ਸਫਲਤਾ ਤੇ ਪ੍ਰਮਾਤਮਾ ਦੇ ਗੁਣ ਗਾਏ ਤੇ ਹੀ ਹੈ। ਅੰਤਰ ਗੁਰ ਆਰਾਧਣਾ, ਜਿਹਵਾ ਜਪ ਹਰ ਨਾਉ, ਨੇਤਰੀ ਸਤਿਗੁਰ ਪੇਖਣਾ, ਸ਼ਰਵਣੀ ਸੁਣਨਾ ਗੁਰ ਨਾਉ, ਸਤਿਗੁਰ ਸੇਤੀ ਰਤਿਆ ਦਰਗਾਹ ਪਾਈਐ ਠਾਉ। ਇਹ ਕੰਮ ਜੇ ਕਰਨ ਲੱਗ ਜਾਈਏ, ਮਨ ਲੋਭ ਛੱਡ ਕੇ ਉਸ ਨੂੰ ਅਰਾਧਨਾ ਸ਼ੁਰੂ ਕਰ ਦੇ, ਨੇਤਰ ਉਸ ਨੂੰ ਦੇਖਣ ਲੱਗ ਜਾਣ, ਕੰਨ ਉਸ ਦੀ ਵਡਿਆਈ ਸੁਣਨ, ਜੀਭਾ ਉਸ ਨੂੰ ਗਾਉਣ ਲੱਗ ਜਾਏ। ਸਾਹਿਬ ਕਹਿੰਦੇ, ਸਫਲ ਦੇਹ ਨਾਨਕ ਹਰ ਹਰ ਨਾਮ ਲਏ, ਤਾਂ ਫਿਰ ਸਰੀਰ ਦੀ ਸਫਲਤਾ ਹੈ। ਸਤਿਗੁਰੂ ਜੀ ਪੰਜਵੇਂ ਪਦੇ ਅੰਤਰ ਇਹ ਮੱਤ ਬਖਸ਼ ਰਹੇ ਸਨ। ਵਿਚਾਰਾਂ ਕਰਦਿਆਂ ਹੋਈਆਂ ਭੁੱਲਾਂ ਦੀ ਖਿਮਾ ਗੁਰੂ ਅਤੇ ਸੰਗਤ ਬਖਸ਼ਣਹਾਰ ਹੈ, ਕਿਰਪਾ ਕਰਨੀ ਜੀ। ਪਿਆਰ, ਅਦਬ ਅਤੇ ਸਤਿਕਾਰ ਨਾਲ ਬੁਲਾਓ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।